ਥੋੜ੍ਹੇ ਬਹੁਤੇ ਬਚਨ, ਇੱਕ ਦੋ ਬਚਨ ਕਿਤੇ ਹੈਗੇ ਨੇ, ਇੱਕ ਦੋ। ਤਾਂ ਮੈਂ ਗੱਲ ਲਾਗੇ ਰੱਖਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸਿਧਾਂਤ ਹੁਣ ਬੜਾ ਬਾ ਕਮਾਲ ਹੈ ਤੇ ਬ੍ਰਾਹਮਣ ਨੂੰ ਇਹ ਗੱਲ ਹਜਮ ਨਹੀਂ ਆ ਰਹੀ। ਤਾਂ ਉਹਨਾਂ ਨੇ ਫਿਰ ਉਸ ਦਿਨ ਤੋਂ ਹੀ ਚਾਲਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਤੇ ਜੇ ਰਾਜੇ ਮਹਾਰਾਜਿਆਂ ਦੀ ਗੱਲ ਥੋੜ੍ਹੀ ਜਿਹੀ ਮੈਂ ਕਰਾਂ, ਭਾਵੇਂ ਬਾਬਰ, ਭਾਵੇਂ ਅਕਬਰ, ਭਾਵੇਂ ਜਹਾਂਗੀਰ, ਭਾਵੇਂ ਬਹਾਦਰ ਸ਼ਾਹ, ਭਾਵੇਂ ਔਰੰਗਜ਼ੇਬ, ਭਾਵੇਂ ਔਰੰਗਜ਼ੇਬ ਤੋਂ ਬਾਅਦ ਫਰੁਖਸ਼ੀਅਰ, ਜਿੰਨੇ ਵੀ ਬਾਦਸ਼ਾਹ ਹੁੰਦੇ ਸੀ, ਬ੍ਰਾਹਮਣ ਇੰਨੀ ਚਲਾਕ ਬਿਰਤੀ ਦਾ ਹੈ, ਇੰਨੀ ਤੇਜ਼ ਬਿਰਤੀ ਦਾ ਹੈ, ਹਮੇਸ਼ਾ ਹੀ ਵਜ਼ੀਰ ਇਹ ਬਣਦਾ ਸੀ। ਇਹਨਾਂ ਦੀ ਪਹੁੰਚ ਤੇ ਸੀ, ਚਲਾਕ ਸੀ, ਕਿਉਂਕਿ ਚਲਾਕ ਬਿਰਤੀ ਦੇ ਲੋਕ ਨੇ। ਭਾਵੇਂ ਕਿੱਡਾ ਹੀ ਵੱਡਾ ਬਾਦਸ਼ਾਹ ਹੋਵੇ, ਪਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਢੰਗ ਦੇ ਨਾਲ ਵਜ਼ੀਰ ਆਪਣਾ ਅਹੁਦਾ, ਆਪਣੀ ਇੱਕ ਵੱਖਰੀ ਥਾਂ ਇਹ ਰੱਖ ਲੈਂਦੇ ਸੀ। ਰਾਜਾ ਭਾਵੇਂ ਕਿੰਨਾ ਹੀ ਤਕੜਾ ਸੀ, ਪਰ ਸਲਾਹਕਾਰ ਹਮੇਸ਼ਾ ਇਹ ਰਹਿੰਦੇ ਸੀ, ਹਮੇਸ਼ਾ ਹੀ। ਤੇ ਇਹਨਾਂ ਦੀਆਂ ਸਲਾਹਾਂ ਤੇ ਹੀ ਕਿਤੇ ਨਾ ਕਿਤੇ ਆਪ ਇਤਿਹਾਸ ਵਿੱਚ ਵੇਖਿਓ, ਮਹਾਰਾਜਾ ਰਣਜੀਤ ਸਿੰਘ ਜੀ ਦਾ ਵੀ ਜ਼ਿਕਰ ਆ ਜਾਂਦਾ ਹੈ। ਉਹਨਾਂ ਦੇ ਵੀ ਸੀਗੇ ਵਜ਼ੀਰ। ਰਾਜਾ ਜਿੱਡਾ ਮਰਜ਼ੀ ਹੋਵੇ, ਪਰ ਉਹ ਕਹਿੰਦੇ ਹੁੰਦੇ ਨੇ ਕੰਨਾਂ ਦਾ ਕੱਚਾ ਹੁੰਦਾ ਏ, ਤੇ ਜਿਵੇਂ ਉਹਨੂੰ ਕੋਈ ਬਾਹਰੋਂ ਇਨਫੋਰਮੇਸ਼ਨ ਮਿਲਣੀ ਹੈ, ਕੋਈ ਜਾਣਕਾਰੀ ਮਿਲਣੀ ਹੈ, ਉਹਨੇ ਉਹਦੇ ਅਧੀਨ ਹੀ ਫੈਸਲੇ ਲੈਣੇ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਤੋਂ ਹੀ ਇਹਨਾਂ ਨੇ ਫਿਰ ਭਾਈ ਜਿਹੜੇ ਆਪਣੇ ਦੁਸ਼ਮਣੀ ਦੇ ਨੇ, ਬੇਈਮਾਨੀ ਦੇ ਨੇ, ਬੀਜ ਬੀਜਣੇ ਸ਼ੁਰੂ ਕਰ ਦਿੱਤੇ। ਉਹ ਬੀਜ ਸਾਨੂੰ ਨਜ਼ਰ ਆਉਂਦੇ ਜਾਂਦੇ ਨੇ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਉਹ ਬੀਜ ਨਜ਼ਰ ਆਉਂਦੇ ਨੇ, ਜਦੋਂ ਉਹਨਾਂ ਨੂੰ ਇਹ ਕਹਿਣਾ ਪਿਆ, ਪਹਿਲੇ ਪੰਗਤ ਪਾਛੈ ਸੰਗਤ। ਫਿਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਆਪ ਇਤਿਹਾਸ ਵੇਖੋ, ਮਨੁੱਖਤਾ ਦੇ ਲਈ ਐਡਾ ਵੱਡਾ ਕਾਰਜ ਕਰਨ ਦੇ ਲਈ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪਾਦਨਾ। ਅੱਗੇ ਵਧਿਓ, ਮਨੁੱਖੀ ਅਧਿਕਾਰਾਂ ਦੇ ਰਾਖੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਹੀਦੀ ਹੁੰਦੀ ਹੈ ਸਮਾਜ ਨੂੰ ਏਕਤਾ ਦੇ ਸੂਤਰ ਦੇ ਵਿੱਚ ਪਰੋਣ ਦੇ ਲਈ, ਕਿ ਕਿਸੇ ਵੀ ਧਰਮ, ਕਿਸੇ ਵੀ ਮਜ਼ਹਬ, ਕਿਸੇ ਦੇ ਤਰ੍ਹਾਂ ਦੇ ਲੋਕਾਂ ਨੂੰ, ਨਾਗਰਿਕਤਾ ਨੂੰ ਧੱਕੇ ਦੇ ਨਾਲ ਕਿਸੇ ਵੀ ਧਰਮ ਦੇ ਵਿੱਚ ਲਿਆਂਦਾ ਨਹੀਂ ਜਾ ਸਕਦਾ। ਹੁਣ ਕਈ ਵਾਰ ਇੱਥੇ ਬਜ਼ੁਰਗੋ ਅਸੀਂ ਗੱਲ ਕਰ ਸਕਦੇ ਹਾਂ ਕਿ ਜੇ ਪਹਿਲੇ ਜਾਮੇ ਦੇ ਵਿੱਚ ਜਨੇਊ ਪਾਉਣ ਤੋਂ ਨਾ ਕਰ ਦਿੱਤੀ, ਤਾਂ ਫਿਰ ਨੌਵੇਂ ਜਾਮੇ ਦੇ ਵਿੱਚ ਭਾਵੇਂ ਕਿ ਉਹ ਇੱਕ ਕਾਰਨ ਬਣਦਾ ਹੈ ਛੋਟਾ ਜਿਹਾ ਸ਼ਹੀਦੀ ਦਾ, ਪਰ ਵੱਡੀ ਗੱਲ ਮਨੁੱਖਤਾ ਦੇ ਹੱਕ ਸਨ। ਪਰ ਫਿਰ ਵੀ ਕਿਉਂ ਸ਼ਹੀਦੀ ਦੇਣ ਦੀ ਲੋੜ ਪਈ? ਤਾਂ ਆਪ ਜੇ ਪੂਰੇ ਇਤਿਹਾਸ ਨੂੰ ਕਿਤੇ ਨਾ ਕਿਤੇ ਵੇਖੋਗੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਇਤਿਹਾਸ ਪੜ੍ਹੋਗੇ, ਉਹਨਾਂ ਨੇ ਪਹਾੜੀ ਰਾਜਿਆਂ ਨੇ, ਹਾਲਾਂਕਿ ਆਪ ਸਭ ਨੇ ਇਤਿਹਾਸ ਪੜ੍ਹਿਆ ਏ, ਪਹਿਲਾਂ ਬੜੇ ਹਮਲੇ ਕੀਤੇ ਜਿਹੜੇ ਕਿ ਬ੍ਰਾਹਮਣ ਹੋਏ ਨੇ ਹਿੰਦੂ ਰਾਜੇ, ਤੇ ਉਹਨਾਂ ਦੇ ਹੀ ਵਡੇਰਿਆਂ ਨੂੰ, ਜਿਹੜਾ ਭੀਮ ਚੰਦ ਹੈ, ਮੈਂ ਵਿੱਚ ਦੀ ਗੱਲ ਕਰ ਦੇਵਾਂ ਥੋੜ੍ਹੀ ਜਿਹੀ, ਤਾਰਾ ਚੰਦ ਦਾ ਪੋਤਰਾ ਹੈ ਭੀਮ ਚੰਦ, ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸੋਲਾਂ ਸੌ ਇੱਕੀ ਈਸਵੀ ਦੇ ਵਿੱਚ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਜਹਾਂਗੀਰ ਦੀ ਕੈਦ ਦੇ ਵਿੱਚੋਂ ਰਿਹਾ ਕਰਵਾਇਆ ਸੀ। ਪਰ ਇਹਨਾਂ ਦੇ ਮਨ ਦੇ ਅੰਦਰ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਇਆ ਭਾਵਨਾ, ਤਰਸ ਪੈਦਾ ਹੀ ਨਹੀਂ ਹੋਇਆ ਗੁਰੂ ਦੇ ਪ੍ਰਤੀ। ਹਾਲਾਂਕਿ ਸ਼ੁਰੂ ਤੋਂ ਕਦੇ ਵੀ ਗੁਰੂ ਸਾਹਿਬਾਨ ਨੇ ਕਿਸੇ ਵੀ ਨਾਲ ਨਿੱਜੀ ਤੌਰ ਤੇ ਕੋਈ ਦੁਸ਼ਮਣੀ, ਕੋਈ ਵੈਰ, ਕੋਈ ਵਿਰੋਧ ਨਹੀਂ ਰੱਖਿਆ, ਕਿਸੇ ਨਾਲ ਕੋਈ ਸੰਬੰਧ ਨਹੀਂ ਸੀ। ਪਰ ਪੁਜਾਰੀ ਨੂੰ, ਬ੍ਰਾਹਮਣ ਨੂੰ ਇਹ ਗੱਲ ਕਦੇ ਵੀ ਹਜਮ ਨਹੀਂ ਹੋਈ ਕਿ ਸਾਡੇ ਚੱਲ ਰਹੇ ਸਦੀਆਂ ਦੇ ਢਾਂਚੇ ਨੂੰ, ਜਿੱਥੇ ਅਸੀਂ ਕਿਸੇ ਨੂੰ ਪਰਛਾਈ ਉੱਪਰ ਨਹੀਂ ਪੈਣ ਦਿੰਦੇ, ਇਹਨਾਂ ਨੇ ਲੋਕਾਂ ਨੂੰ, ਜਗਤ ਨੂੰ ਇਹਨਾਂ ਨੇ ਇੱਕ ਪੰਗਤ ਦੇ ਵਿੱਚ ਬਿਠਾ ਦਿੱਤਾ, ਇੱਕ ਪਾਣੀ ਦੇ ਵਿੱਚ ਇਸ਼ਨਾਨ ਕਰਵਾ ਦਿੱਤਾ, ਇੱਕ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਣ ਲਾ ਦਿੱਤਾ, ਇਕੱਠੇ ਬੈਠਣ ਜੋਗੇ ਲੋਕਾਂ ਨੂੰ ਕਰ ਦਿੱਤਾ, ਸੁਤੰਤਰਤਾ ਦੇ ਲਈ ਸਿਰ ਚੁੱਕਣੇ ਇਹਨਾਂ ਨੇ ਸ਼ੁਰੂ ਕਰ ਦਿੱਤੇ। ਇਹ ਗੱਲਾਂ ਉਹਨਾਂ ਨੂੰ ਹਜਮ ਨਹੀਂ ਸੀ ਹੋ ਰਹੀਆਂ। ਇਹੋ ਹੀ ਪੁਜਾਰੀ ਦੇ ਲਈ ਸਭ ਤੋਂ ਵੱਡਾ ਕਾਰਨ ਬਣਦਾ ਹੈ ਕਿ ਇੱਕ ਪਹਾੜੀ ਰਾਜੇ ਕਈ ਵਾਰ ਅਨੰਦਪੁਰ ਦੀ ਧਰਤੀ ਦੇ ਉੱਪਰ ਹਮਲਾ ਕਰਦੇ ਨੇ। ਇਸੇ ਹੀ ਕਾਰਨਾਂ ਦੇ ਵਿੱਚੋਂ ਨਿਕਲ ਕੇ ਬਹਾਨਾ ਬਣ ਕੇ ਪੰਮਾ ਪ੍ਰੋਹਿਤ, ਜਿਹਨੂੰ ਪੰਮਾ ਕਹਿੰਦੇ ਸਨ ਸਿੱਖ, ਉਹਦੀਆਂ ਚੁਗਲੀਆਂ ਦੇ ਵਿੱਚ ਉਹਦੀਆਂ ਵਧਾ ਚੜ੍ਹਾ ਕੇ ਕੀਤੀਆਂ ਗਈਆਂ ਗੱਲਾਂ ਦੇ ਅਧੀਨ ਭੰਗਾਣੀ ਦਾ ਯੁੱਧ ਹੁੰਦਾ ਹੈ, ਉਹ ਜੰਗ ਹੁੰਦੀ ਹੈ। ਤਾਂ ਜਿਤਨੇ ਵੀ ਕਾਰਨ ਆਪ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਜੇ ਇੱਕ ਹੀ ਕਾਰਨ ਰੱਖਿਆ ਜਾਏ ਸਿੱਧਾ ਤੇ ਸਾਫ਼ ਜਿਹਾ, ਕਿ ਬ੍ਰਾਹਮਣ ਕਦੇ ਵੀ ਇਸ ਗੱਲ ਦੇ ਨਾਲ ਰਾਜੀ ਨਹੀਂ ਹੈ ਕਿ ਜਿਹੜਾ ਹੋਕਾ ਗੁਰੂ ਨਾਨਕ ਪਾਤਸ਼ਾਹ ਨੇ ਦੇ ਦਿੱਤਾ ਇੱਕ ਓੰਕਾਰ। ਗੱਲ ਇੱਥੋਂ ਲੜਾਈ ਸ਼ੁਰੂ ਹੋ ਜਾਂਦੀ ਹੈ। ਸ਼ੁਰੂ ਗੱਲ ਇੱਥੋਂ ਹੋ ਜਾਂਦੀ ਹੈ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿਵ ਤਿਸ ਭਾਵੈ ਤਿਵੇਂ ਚਲਾਵੇ, ਜਿਵ ਹੋਵੇ ਫੁਰਮਾਨ। ਗੱਲ ਇੱਥੋਂ ਸ਼ੁਰੂ ਹੋ ਜਾਂਦੀ ਹੈ। ਗੱਲਾਂ ਸ਼ੁਰੂ ਹੋ ਜਾਂਦੀਆਂ ਨੇ, ਜਿਉਂ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਬੜਾ ਔਖਾ ਹੈ। ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵਤ ਦੇਖਿਆ ਥਾ, ਮੋਦੀ ਕੇ ਘਰ ਖਾਣਾ ਪਾਕਾ ਬਾਕਾ ਲੜਕਾ ਮਾਰਿਆ ਥਾ। ਗੱਲਾਂ ਇੱਥੋਂ ਸ਼ੁਰੂ ਹੋ ਜਾਂਦੀਆਂ ਨੇ।
ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਭਾਈ, ਕਹਿੰਦੇ ਦੁਕ੍ਰਿਤ ਸੁਕ੍ਰਿਤ ਥਾਰੋ ਕਰਮਰੀ, ਪਾਂਡੇ ਤੁਮਰਾ ਮਹਾਦੇਵ। ਬੜੇ ਕਾਰਨ ਨੇ ਗੁਰਬਾਣੀ ਦੇ ਅੰਦਰ, ਬੜੇ ਗਹਿਰੇ ਸ਼ਬਦ ਨੇ ਜਿਨ੍ਹਾਂ ਦੀ ਵਿਆਖਿਆ ਮੈਨੂੰ ਲੱਗਦਾ ਹੈ ਸ਼ਾਇਦ ਕਦੇ ਅੱਜ ਕਰਨੀ ਵੀ ਬਹੁਤ ਹੀ ਘੱਟ ਆਪ ਸਭ ਨੇ ਸੁਣੀ ਹੋਵੇਗੀ। ਜਿਹੜੇ ਇਹਨਾਂ ਦੇ ਸਿਰਮੌਰ ਵੱਡੇ ਦੇਵਤੇ ਕਹੇ ਜਾਂਦੇ ਨੇ, ਵੱਡੇ ਇਹਨਾਂ ਦੇ ਪੂਜਣ ਯੋਗ ਦੇਵਤੇ ਕਹੇ ਜਾਂਦੇ ਨੇ, ਉਹਨਾਂ ਦੀਆਂ ਕਰਤੂਤਾਂ, ਉਹਨਾਂ ਦੇ ਕਰਮ ਗੁਰਬਾਣੀ ਨੇ ਬਿਲਕੁਲ ਓਪਨਲੀ ਖੁੱਲ੍ਹ ਕੇ ਬਿਆਨ ਕੀਤੇ ਨੇ। ਫਿਰ ਵਿਰੋਧਤਾ ਇੱਥੋਂ ਸ਼ੁਰੂ ਹੋ ਜਾਂਦੀ ਹੈ। ਉਹਨਾਂ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ। ਆਪ ਗੁਰਦੁਆਰਿਆਂ ਦੇ ਵਿੱਚ ਨਿਤਨੇਮ ਦਾ ਜਾਪ ਕਰੋ, ਆਪ ਗੁਰਦੁਆਰਿਆਂ ਦੇ ਵਿੱਚ ਅਖੰਡ ਪਾਠ, ਸਹਿਜ ਪਾਠ, ਕੀਰਤਨ, ਕਥਾ, ਵਿਚਾਰਾਂ ਕਰਦੇ ਰਹੋ, ਕੋਈ ਤੰਗ ਦਿਲੀ ਨਹੀਂ ਹੈ, ਕੁਝ ਵੀ ਨਹੀਂ ਹੈ। ਉਹਨਾਂ ਨੂੰ ਪਰੇਸ਼ਾਨੀ ਹੈ ਜੋ ਗੁਰਬਾਣੀ ਦਾ ਸਿਧਾਂਤ, ਜੋ ਗੁਰਬਾਣੀ ਦਾ ਸੱਚ ਉਹਨਾਂ ਦੇ ਹਰ ਇੱਕ ਸਿਧਾਂਤ ਤੇ ਚੋਟ ਕਰਦਾ ਹੈ। ਤਾਂ ਹੀ ਤੇ ਮੈਂ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਇਤਿਹਾਸ ਬਿਆਨ ਕਰ ਰਿਹਾ, ਕੱਲ੍ਹ ਤੋਂ ਆਪਾਂ ਇੱਕ ਲੜੀ ਦੇ ਵਿੱਚ ਤੋਰਾਂਗੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜਦੋਂ ਸੰਪਾਦਨਾ ਕਰਵਾਈ ਹੈ ਤਾਂ ਬਣਤਰ ਦੀ ਥੋੜ੍ਹੀ ਜਿਹੀ ਗੱਲ ਕਰ ਦੇਵਾਂ। ਹਰ ਇੱਕ ਬੰਦ ਤੋਂ ਬਾਅਦ ਗਿਣਤੀ ਪ੍ਰੋਪਰ ਲਿਖਣਾ, ਫਿਰ ਪੂਰੀ ਗੁਰਬਾਣੀ ਖਤਮ ਹੋਣ ਤੋਂ ਬਾਅਦ ਉਹਦੇ ਪੂਰੇ ਬੰਦ, ਗਿਣਤੀ, ਕਿੰਨੇ ਸ਼ਬਦ ਨੇ, ਸਭ ਕੁਝ ਟੋਟਲ ਲਿਖਣਾ, ਇਹ ਬੜੀ ਦੂਰ ਅੰਦੇਸ਼ੀ ਦੀ ਗੱਲ ਸੀ। ਦੂਰ ਅੰਦੇਸ਼ੀ। ਉਹਨਾਂ ਨੂੰ ਪਤਾ ਸੀ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਅੰਦਰ ਮਿਲਾਵਟ ਸ਼ਬਦਾਂ ਦੇ ਵਿੱਚ, ਵਿਆਕਰਨ ਦੇ ਵਿੱਚ, ਤੁਕਾਂ ਦੇ ਵਿੱਚ ਕੁਝ ਨਾ ਕੁਝ ਘਾਟ ਵਾਧ ਕਰ ਸਕਦੇ ਨੇ। ਬੜੀ ਅੰਦੂਰ ਦੂਰ ਅੰਦੇਸ਼ੀ ਦੇ ਨਾਲ ਤਾਂ ਉਹਨਾਂ ਨੇ ਪ੍ਰੋਪਰ ਕੰਮ ਕੀਤਾ ਫਿਰ ਗੁਰੂ ਪਾਤਸ਼ਾਹ ਨੇ। ਤੇ ਉਹ ਚਾਹੁੰਦੇ ਨੇ ਕਿਸੇ ਨਾ ਕਿਸੇ ਢੰਗ ਦੇ ਨਾਲ। ਇੱਕ ਨਾਲ ਹੋਰ ਗੱਲ ਕਰ ਦੇਵਾਂ, ਕਈ ਵਾਰ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਸਾਡੇ ਪ੍ਰਚਾਰਕ, ਸਾਡੇ ਰਾਗੀ ਢਾਡੀ ਕਵੀਸ਼ਰ, ਕਈ ਵਾਰ ਕਈ ਗੁਰਬਾਣੀ ਦੇ ਸ਼ਬਦ ਹੀ ਕੱਢ ਕਰਕੇ, ਗੁਰਬਾਣੀ ਦੇ ਸ਼ਬਦ ਹੀ ਸੁਣਾ ਕਰਕੇ ਵਿਆਖਿਆ ਨੂੰ ਉਹ ਰੂਪ ਦੇ ਦਿੰਦੇ ਨੇ, ਕਹਿੰਦੇ ਜੀ ਆਹ ਵੇਖੋ ਇੱਥੇ ਰਾਮ, ਇੱਥੇ ਕ੍ਰਿਸ਼ਨ, ਇੱਥੇ ਸ਼ਿਵਜੀ, ਇੱਥੇ ਇਹ ਦੇਵਤੇ ਦਾ ਨਾਮ ਆਇਆ ਏ, ਤੇ ਇੱਥੇ ਫਿਰ ਜੇ ਹੈਗੇ ਸੀ ਤਾਂ ਤਾਂ ਹੀ ਆਇਆ ਏ, ਜੇ ਪੂਜਣ ਯੋਗ ਸੀ ਕੋਈ ਤਾਂ ਹੀ ਆਇਆ ਏ। ਨਹੀਂ ਭਾਈ, ਜਦੋਂ ਵੀ ਕੋਈ ਗੁਰਬਾਣੀ ਆਰੰਭ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਪੰਜ ਸੌ ਸਤਾਹਠ ਵਾਰ ਮੂਲ ਮੰਤਰ ਆਇਆ ਏ ਅਲੱਗ-ਅਲੱਗ ਰੂਪਾਂ ਦੇ ਵਿੱਚ। ਉਹਦਾ ਭਾਵ ਇਹ ਸੀ ਕਿ ਜਦੋਂ ਵੀ ਕਿਸੇ ਬਾਣੀ ਦੀ ਵਿਆਖਿਆ ਹੋਣੀ ਹੈ ਤਾਂ ਭਾਈ ਇਹ ਹਮੇਸ਼ਾ ਧਿਆਨ ਦੇ ਵਿੱਚ ਰੱਖਿਓ, ਇੱਕ ਅਕਾਲ ਪੁਰਖ ਪਰਮਾਤਮਾ ਨੂੰ ਧਿਆਨ ਦੇ ਵਿੱਚ ਰੱਖ ਕੇ ਹੋਣੀ ਹੈ, ਦੂਜੇ ਦੀ ਗੱਲ ਨਹੀਂ ਹੋ ਸਕਦੀ, ਦੂਜੇ ਦੀ ਵਿਆਖਿਆ ਨਹੀਂ ਹੋ ਸਕਦੀ, ਦੂਜੇ ਦੀ ਵਿਚਾਰ ਵੀ ਨਹੀਂ ਹੋ ਸਕਦੀ, ਹਮੇਸ਼ਾ ਇੱਕ ਦੀ ਗੱਲ ਹੋਣੀ ਹੈ। ਤਾਂ ਪੰਜ ਸੌ ਸਤਾਹਠ ਵਾਰ ਹਰ ਇੱਕ ਬਾਣੀ ਦੇ ਆਰੰਭ ਤੇ ਲਿਖਿਆ।
ਪਰ ਕਈ ਵਾਰ ਸਾਡੇ ਵਰਗੇ ਅਣਭੋਲ ਜਾਣ ਬੁੱਝ ਕੇ ਵੀ ਉਹਨਾਂ ਦੇ ਭਰਾ ਬਣਦੇ, ਭਾਈਚਾਰਾ ਵਿਖਾਉਂਦੇ ਹੋਏ ਗੁਰਬਾਣੀ ਦੇ ਸ਼ਬਦਾਂ ਦੇ ਅਰਥਾਂ ਦੇ ਅਨਰਥ ਕਰ ਦਿੰਦੇ ਨੇ, ਜਾਣ ਬੁੱਝ ਕੇ, ਪਤਾ ਸਭ ਨੂੰ ਹੁੰਦਾ ਏ। ਸੋ ਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਦੀ ਗੱਲ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਉਹ ਕੁਰਬਾਨੀ ਦਿੱਤੀ, ਕਿਉਂਕਿ ਦੂਰ ਅੰਦੇਸ਼ੀ ਦੇ ਨਾਲ ਉਹਨਾਂ ਨੇ ਕਦੇ ਵੀ, ਮੈਂ ਵਿੱਚ ਦੀ ਜੋ ਗੱਲ ਆਰੰਭ ਕੀਤੀ ਸੀ, ਇਸ ਦੇਸ਼ ਦੇ ਅੰਦਰ ਭਾਵੇਂ ਕਿ ਉਹਨਾਂ ਨੂੰ ਪਤਾ ਸੀ ਕਿ ਪੁਜਾਰੀ ਲਗਾਤਾਰ ਉਹਨਾਂ ਨੂੰ ਚਾਲਾਂ ਖੇਡ ਖੇਡ ਕੇ ਕਦੇ ਨਾ ਕਦੇ ਉਹਨਾਂ ਦੀ ਅੱਖ ਦੇ ਦੁਆਰਾ ਵੇਖੀਏ ਤਾਂ ਉਹਨਾਂ ਨੇ ਗੁਰੂ ਸਾਹਿਬਾਨ ਨੂੰ ਜਦੋਂ ਵੀ ਕੋਈ ਭੀੜ ਪੈਂਦੀ ਹੈ, ਚਲਾਕੀ ਦੇ ਨਾਲ ਆ ਕਰਕੇ, ਜੋਦੜੀ ਕਰ ਕਰਕੇ, ਬੇਨਤੀ ਕਰ ਕਰਕੇ ਆਪਣੇ ਅੜਦੇ ਹੋਏ ਕੰਮ, ਆਪਣੀਆਂ ਅੜਦੀਆਂ ਹੋਈਆਂ ਜੰਗਾਂ, ਹੁੰਦੇ ਹੋਏ ਜ਼ੁਲਮ ਦੇ ਲਈ ਆਪ ਆਪ ਅੱਗੇ ਕਰ ਦਿੱਤਾ, ਆਪ ਪਿੱਛੇ ਹੋ ਗਏ। ਆਪਣੇ ਆਪ ਤੇ ਪੈਂਦੀਆਂ ਹੋਈਆਂ ਭੀੜਾਂ ਤੇ ਆਪਣੇ ਆਪ ਨੂੰ ਪਿੱਛੇ ਕਰ ਲਿਆ। ਗੁਰੂ ਸਾਹਿਬਾਨ ਹਮੇਸ਼ਾ ਹੀ ਅੱਗੇ ਆਉਂਦੇ ਰਹੇ, ਕਿਉਂਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਬਣ ਗਿਆ ਕਿ ਜੇ ਕੋਈ ਆ ਰਿਹਾ ਏ, ਕੋਈ ਜੋਦੜੀ ਕਰ ਰਿਹਾ ਏ, ਜ਼ੁਲਮ ਹੁੰਦੇ ਦੀ ਲਾਜ ਰੱਖਣੀ ਹੈ। ਤਾਂ ਗੁਰੂ ਸਾਹਿਬਾਨ ਨੇ ਉਹ ਵਿਤਕਰੇ ਨਾ ਕਰਦੇ ਹੋਏ, ਕਿਉਂਕਿ ਗੁਰਬਾਣੀ ਦਾ ਇਹ ਸਿਧਾਂਤ ਸਾਡੇ ਹਮੇਸ਼ਾ ਧਿਆਨ ਦੇ ਵਿੱਚ ਹੋਣਾ ਚਾਹੀਦਾ ਹੈ ਭਾਈ ਕਿ ਉਹ ਪਰਮਾਤਮਾ ਨਿਰਵੈਰ ਹੈ। ਤਾਂ ਜਿਨ੍ਹਾਂ ਦੇ ਅੰਦਰ ਨਿਰਵੈਰਤਾ ਹੈ, ਅਸੀਂ ਹੁੰਦੇ ਸ਼ਾਇਦ ਜ਼ਰੂਰ ਬਜ਼ੁਰਗੋ ਇਹ ਸੋਚਦੇ ਕਿ ਇਹਨਾਂ ਦੇ ਜਨੇਊ ਦੇ ਲਈ ਤੇ ਨਾ ਕਰ ਦਿੱਤੀ, ਫਿਰ ਕੀ ਲੋੜ ਸੀ ਸ਼ਹੀਦੀ ਦੇਣ ਦੀ। ਪਰ ਉਹ ਕਿਤੇ ਨਾ ਕਿਤੇ ਦੂਰ ਅੰਦੇਸ਼ੀ ਹੈ ਗੁਰੂ ਪਾਤਸ਼ਾਹ ਦੀ, ਸ਼ਾਇਦ ਅਸੀਂ ਉਹ ਅਸਲ ਭਾਵ ਤੇ ਨਹੀਂ ਪਕੜ ਦੇ ਵਿੱਚ ਕਰ ਸਕਾਂਗੇ, ਪਰ ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਸਮਝੀਏ ਤੇ ਪਰਮਾਤਮਾ ਨਿਰਵੈਰ ਹੈ। ਜਦੋਂ ਕੋਈ ਝੁੱਕ ਕੇ ਆਉਂਦਾ ਏ ਤਾਂ ਉਹ ਫਿਰ ਗਲਤੀਆਂ ਨਹੀਂ ਚਿਤਾਰਦਾ, ਤੇ ਉਹ ਰੱਬ, ਉਹ ਪਰਮ ਪਰਮਾਤਮਾ ਵਰਤਦਾ ਏ ਗੁਰੂ ਨਾਨਕ ਪਾਤਸ਼ਾਹ ਦੀਆਂ ਦਸਾਂ ਹੀ ਜੋਤਾਂ ਦੇ ਅੰਦਰ। ਉਹ ਉਹ ਰੱਖ ਲੈਂਦਾ ਹੈ, ਲਾਜ ਰੱਖਦਾ ਹੈ। ਪਰ ਇਹਨਾਂ ਨੇ ਕਦੇ ਵੀ ਗੁਰੂ ਘਰ ਦੇ ਨਾਲ, ਗੁਰੂ ਨਾਨਕ ਦੇ ਸਿਧਾਂਤ ਦੇ ਨਾਲ ਇੱਕਮਿਕਤਾ ਦੀ ਗੱਲ ਨਾ ਤੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕਰਕੇ ਦਸ ਗੁਰੂ ਸਾਹਿਬਾਨ ਤੱਕ ਵਿਖਾਈਏ, ਨਾ ਉਸ ਤੋਂ ਬਾਅਦ ਵਿਖਾਈਏ, ਨਾ ਅੱਜ ਵਿਖਾਈਏ, ਨਾ ਕਦੇ ਗਾਂਹ ਵਿਖਾਉਣਗੇ। ਉਹ ਵਿਖਾ ਹੀ ਨਹੀਂ ਸਕਦੇ, ਕਦੇ ਵੀ ਨਹੀਂ, ਹੋ ਹੀ ਨਹੀਂ ਸਕਦਾ। ਕਿਉਂਕਿ ਉਹ ਤੇ ਚਾਹੁੰਦੇ ਨੇ ਕਿ ਗੁਰੂ ਨਾਨਕ ਦੇ ਸਿਧਾਂਤ ਨੂੰ, ਗੁਰੂ ਨਾਨਕ ਦੇ ਅਸਲ ਜੋ ਨਿਸ਼ਾਨੇ ਨੇ ਉਹਨਾਂ ਨੂੰ ਬਿਲਕੁਲ ਖਤਮ ਕਰ ਦਿੱਤਾ ਜਾਵੇ ਕਿਸੇ ਵੀ ਢੰਗ ਦੇ ਨਾਲ, ਭਾਵੇਂ ਉਹ ਸਰੀਰਕ ਰੂਪ ਦੇ ਵਿੱਚ ਮਿਟਾਉਣਾ ਹੋਵੇ, ਭਾਵੇਂ ਸਾਹਿਤਕ ਰੂਪ ਦੇ ਵਿੱਚ ਮਿਟਾਉਣਾ ਹੋਵੇ, ਮਾਨਸਿਕ ਤੌਰ ਤੇ ਇਹਨਾਂ ਨੂੰ ਟੌਰਚਰ ਕਰਨਾ ਹੋਵੇ, ਪਰੇਸ਼ਾਨ ਕਰਨਾ ਹੋਵੇ, ਹਰ ਸਮੇਂ ਇਦਾਂ ਟੁੰਗਾ ਮਾਰਦੇ ਰਹਿਣਾ ਹੋਵੇ, ਕੋਈ ਵੀ ਢੰਗ ਹੋਵੇ, ਹਰ ਪੱਖ ਤੋਂ ਚਾਹੁੰਦੇ ਨੇ ਕਿ ਕਮਜ਼ੋਰ ਕੀਤਾ ਜਾਵੇ। ਤਾਂ ਗੁਰੂ ਪਾਤਸ਼ਾਹ ਤੇ ਹਮਲੇ ਹੁੰਦੇ ਨੇ। ਫਿਰ ਆਖਰ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਪਤਾ ਹੈ ਪਹਿਲਾਂ ਵੀ ਦੋ ਵਾਰ ਉਹਨਾਂ ਨੇ ਇਹ ਘਟਨਾ ਕੀਤੀ ਹੈ ਜੀ ਕਿ ਗਊ ਦੀ ਸਹੁੰ ਖਾਣਾ ਪਹਾੜੀ ਰਾਜਿਆਂ ਨੇ ਆਪਣੇ ਬਲਬੂਤੇ ਤੇ ਕਰਨਾ ਚਾਹੁੰਦੇ ਸੀ ਮੁਗਲਾਂ ਤੋਂ ਬਿਨਾਂ, ਪਰ ਦੋਵੇਂ ਵਾਰ ਸਫਲ ਨਹੀਂ ਹੋਏ। ਤਾਂ ਫਿਰ ਉੱਥੇ ਆ ਕੇ ਚਲਾਕੀ ਖੇਡਦੇ ਨੇ ਕਿ ਚਲੋ ਕਿਸੇ ਨਾ ਕਿਸੇ ਢੰਗ ਦੇ ਨਾਲ ਤੇ ਗੁਰੂ ਪਾਤਸ਼ਾਹ ਬਾਹਰ ਆ ਜਾਣ, ਮੂੰਹ ਦੀ ਖਾ ਕੇ ਮੁੜਦੇ ਸੀ। ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਪਤਾ ਸੀ ਕਿ ਹੁਣ ਅੰਦਰ ਵੀ ਸਰੀਰ ਭੁੱਖ ਦੇ ਨਾਲ ਮਰ ਰਹੇ ਨੇ ਤੇ ਸਿੱਖਾਂ ਦੇ ਮਨ ਦੇ ਵਿੱਚ ਵੀ ਇਹ ਖਿਆਲ ਪੈਦਾ ਹੋ ਰਹੇ ਨੇ ਕਿ ਹੁਣ ਅੰਦਰ ਹੀ ਰਹਿ ਕਰਕੇ ਕਿਉਂ ਇਦਾਂ ਬਿਨਾਂ ਲੜੇ ਜੂਝੇ ਮਰ ਜਾਣਾ। ਤਾਂ ਫਿਰ ਆਖਰ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਹ ਚਾਹੁੰਦੇ ਨਹੀਂ ਸਨ, ਕਦੇ ਵੀ ਇਤਿਹਾਸ ਦੀ ਕਿਸੇ ਬੁੱਕ ਵਿੱਚ ਨਹੀਂ ਲਿਖਿਆ, ਉਹ ਨਹੀਂ ਚਾਹੁੰਦੇ ਸਨ ਕਿ ਸਿੱਖਾਂ ਨੂੰ ਲੜਾਇਆ ਜਾਵੇ, ਇਦਾਂ ਮਰਾਇਆ ਜਾਵੇ। ਉਹਨਾਂ ਨੇ ਤੇ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਣਾ ਸੀ ਉਸ ਸਮੇਂ ਵੀ ਜਿਹੜੇ ਪਰਿਵਾਰ ਸੰਗਤੀ ਰੂਪ ਦੇ ਵਿੱਚ ਬੱਚੇ ਆਦਿਕ ਹੋਰ ਰਹਿ ਰਹੇ ਸਨ, ਉਹਨਾਂ ਨੂੰ ਗੁਪਤ ਰੂਪ ਦੇ ਵਿੱਚ ਪਹਿਲਾਂ ਹੀ ਘਰਾਂ ਨੂੰ ਤੋਰ ਦਿੱਤਾ ਸੀ ਜਿਹੜੇ ਜਾਣਾ ਚਾਹੁੰਦੇ ਸੀ, ਜਿਨ੍ਹਾਂ ਨੂੰ ਉਹ ਲੜਾਉਣਾ ਨਹੀਂ ਸੀ ਚਾਹੁੰਦੇ, ਨਾਲ ਨਹੀਂ ਸੀ ਰੱਖਣਾ ਚਾਹੁੰਦੇ, ਪਹਿਲਾਂ ਹੀ ਤੋਰ ਦਿੱਤਾ ਸੀ ਕਿ ਕਿਤੇ ਇਹ ਵਿਦੇਸ਼ੇ ਜਿਹੜੇ ਆਮ ਸੰਗਤ ਹੈ ਉਹ ਨਾ ਕਦੇ ਮਾਰੀ ਜਾਏ, ਉਹ ਨਾ ਕਿਤੇ ਅੱਤਿਆਚਾਰ ਦੇ ਥੱਲੇ ਆ ਜਾਵੇ, ਉਹਨਾਂ ਨੂੰ ਪਹਿਲਾਂ ਤੋਰ ਦਿੱਤਾ। ਤਾਂ ਆਖਰ ਨੂੰ ਗੁਰੂ ਪਾਤਸ਼ਾਹ ਨੂੰ ਫਿਰ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਲੈਣਾ ਪਿਆ। ਸੋ ਅੱਗੇ ਆਪ ਸਭ ਨੇ ਇਤਿਹਾਸ ਪਹਿਲਾਂ ਵੀ ਬਹੁਤ ਵਾਰ ਸੁਣਿਆ ਹੈ, ਵਿਚਾਰਾਂ ਅਸੀਂ ਕੱਲ੍ਹ ਸ਼ੁਰੂ ਕਰਾਂਗੇ ਸੰਖੇਪ ਦੇ ਵਿੱਚ। ਬਾਬਾ ਕਬੀਰ ਜੀ ਜੋ ਅੱਜ ਦੇ ਸ਼ਲੋਕ ਦੇ ਅੰਦਰ ਵਿਆਖਿਆ ਕਰਦੇ ਨੇ, ਕਬੀਰ ਮੁੱਲਾਂ ਮੁਨਾਰੇ ਕਿਆ ਚੜ੍ਹੇ ਸਾਈਂ ਨਾ ਬਹਿਰਾ ਹੋਏ। ਕਿ ਹੇ ਭਾਈ ਮੁੱਲਾਂ ਕਾਜੀ, ਉਸ ਅਕਾਲ ਪੁਰਖ ਪਰਮਾਤਮਾ ਨੂੰ ਕਹਿੰਦੇ ਅੱਲਾ ਨੂੰ ਕਿਹੜੀ ਬਾਂਗ ਦੇ ਰਿਹਾ ਏ, ਉਹ ਤੇ ਤੇਰੇ ਅੰਦਰ ਹੀ ਵਸਦਾ ਹੈ। ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ, ਉਸ ਨੂੰ ਆਪਣੇ ਅੰਦਰ ਖੋਜ, ਆਪਣੇ ਅੰਦਰ ਲੱਭ, ਤਾਂ ਹੀ ਉਸ ਪਰਮਾਤਮਾ ਦੇ ਨਾਲ ਤੇਰਾ ਮਿਲਾਪ ਹੋ ਸਕਦਾ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।